ਸਤਿ ਸ਼੍ਰੀ ਅਕਾਲ ਭੈਣੋ, ਇਹ ਔਰੇਂਜ ਕਲਰ ਵਿੱਚ ਸੂਟ ਹੈ, ਬਹੁਤ ਪਿਆਰਾ ਸੂਟ ਸਟਿਚ ਕੀਤਾ ਹੋਇਆ ਹੈ। ਇਹ ਮਾਊਸ ਕਲਰ ਵਿੱਚ ਹੈ, ਇਹਦੇ ਨਾਲ ਦੁਪੱਟਾ 3D ਤਿਆਰ ਕੀਤਾ ਹੋਇਆ ਹੈ। ਇਸੇ ਤਰ੍ਹਾਂ ਇਹ ਯੈਲੋ ਕਲਰ ਹੈ ਤੇ ਇਹ ਬਲੈਕ ਕਲਰ ਵਿੱਚ ਹੈ। ਇਹਦੇ ਵੀ ਲਾਈਨਾਂ ਬਣੀਆਂ ਹੋਈਆਂ ਹਨ ਅਤੇ ਇਹ ਬਹੁਤ ਹੀ ਸੋਹਣਾ ਵਰਕ ਕੀਤਾ ਹੈ, ਜੋ ਪਾਕਟ ਵਰਕ ਹੈ। ਇਸੇ ਤਰ੍ਹਾਂ ਹੀ ਇਹ ਵੀ ਬਹੁਤ ਸੋਹਣਾ ਵਰਕ ਹੈ। ਇਹ ਵੀ ਤੁਹਾਨੂੰ ਕਰੇਪ ਵਿੱਚ ਸੂਟ ਮਿਲੇਗਾ। ਜੋ ਸਾਰੇ ਸੂਟ ਹਨ, ਸਾਰੇ ਹੈਂਡ ਵਰਕ ਵਿੱਚ ਹਨ। ਇਹ ਤੁਸੀਂ ਕਿਸੇ ਵੀ ਮੈਰਿਜ ਤੇ ਪਾ ਸਕਦੇ ਹੋ। ਬਹੁਤ ਹੀ ਪਿਆਰੇ ਨੈਚੁਰਲ ਕਰੇਪ ਤੇ ਅਤੇ ਇਹਦੇ ਨਾਲ ਵੀ ਬਹੁਤ ਸੋਹਣਾ ਦੁਪੱਟਾ ਤੇ ਸਲੀਵਸ ਬਣੀਆਂ ਹੋਈਆਂ ਹਨ। ਇਸੇ ਤਰ੍ਹਾਂ ਹੀ ਤੁਹਾਨੂੰ ਇਹਨਾਂ ਦੇ ਨਾਲ ਬਹੁਤ ਸੋਹਣੇ ਦੁਪੱਟੇ ਤਿਆਰ ਕੀਤੇ ਹੋਏ ਮਿਲਣਗੇ, ਜਿਨ੍ਹਾਂ ਦੇ ਵਿੱਚ ਤੁਹਾਨੂੰ ਤੁਸੀਂ ਕਿਸੇ ਤਰ੍ਹਾਂ ਵੀ ਸਟਿਚ ਕਰਵਾ ਸਕਦੇ ਹੋ, ਜਿਨ੍ਹਾਂ ਦੇ ਨਾਲ ਦੁਪੱਟਾ ਤੇ ਨਾਲ ਸ਼ਰਾਰਾ ਕੁਛ ਵੀ ਬਣਵਾ ਸਕਦੇ ਹੋ। ਬਹੁਤ ਸੋਹਣਾ ਪਿਆਰਾ ਕਲਰ ਹੈ, ਨਾਲ ਦੁਪੱਟਾ ਬਹੁਤ ਸੋਹਣਾ ਹੈ। ਇਹ ਵੀ ਤੁਹਾਨੂੰ ਹੈਂਡ ਵਰਕ ਵਿੱਚ ਮਿਲਣਗੇ। ਬਹੁਤ ਹੀ ਪਿਆਰੇ ਬਣੇ ਹੋਏ ਸੂਟ ਹਨ ਅਤੇ ਇਹਨਾਂ ਦੇ ਨਾਲ ਦੁਪੱਟਾ, ਬਾਟਮ ਤੇ ਸਲੀਵ ਸਭ ਕੁਝ ਬਣਿਆ ਹੋਇਆ ਹੈ।